ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼। ਸਾਡੇ ਸੀਨੀਅਰ ਪੱਤਰਕਾਰ ਸਰਦਾਰ ਬਲਕਰਨ ਸਿੰਘ ਜਟਾਣਾ ਤੇ Vishav Punjabi Tv, ਮੈਂ ਤੁਹਾਡਾ ਕੇਵਲ ਸ਼ਰਮਾ। ਅੱਜ ਕੁਝ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਵਾਸਤੇ ਅਸੀਂ ਅੱਜ ਬੈਠੇ ਹਾਂ ਤੇ ਗੱਲਬਾਤਾਂ ਅੱਜ ਕਰਾਂਗੇ ਜਿਹੜੇ ਉਹ ਮੁੱਦੇ ਆ ਜਿਹੜੇ ਅੱਜ ਪੰਜਾਬ ਦੇ ਵਿੱਚ ਬੜੇ ਗੂੰਜ ਰਹੇ ਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਲਕਰਨ ਸਿੰਘ ਜਟਾਣਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਲਕਰਨ ਜੀ, ਅੱਜ ਇੱਕ ਮੁੱਦਾ ਜਿਹੜਾ ਬਹੁਤ ਭਖਿਆ ਖੜਾ ਹੈ, ਸਾਡੇ ਦਰਸ਼ਕਾਂ ਨੂੰ ਜਾਣਕਾਰੀ, ਜਿਵੇਂ ਆਪਾਂ ਦੇਖਦੇ ਹਾਂ ਮਨਰੇਗਾ ਦਾ ਨਾਮ ਬਦਲਿਆ, ਕਿਉਂ ਬਦਲਿਆ, ਕੀ ਜ਼ਰੂਰਤ ਪਈ ਇਹਨਾਂ ਨੂੰ ਕੇਂਦਰ ਸਰਕਾਰ ਨੂੰ ਵੀ ਨਾਮ ਬਦਲਣ ਨਾਲ ਕੀ ਜਿਹੜੇ ਮਜ਼ਦੂਰ ਹੈ ਜਾਂ ਉਹਨਾਂ ਤੇ ਕੀ ਫਰਕ ਪਊਗਾ ਉਹਦਾ, ਤੇ ਜਿਹੜਾ ਇਹ ਵੀ ਬੀ ਜੀ ਰਾਮ ਨਾਮ ਰੱਖਿਆ ਹੈ ਕਿਉਂ ਰੱਖਿਆ, ਇਹਦਾ ਮਤਲਬ ਕੀ ਨਿਕਲਦਾ ਜੀ?
ਸਭ ਤੋਂ ਪਹਿਲਾਂ ਸਾਰੇ ਸਾਨੂੰ ਦੇਖਣ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਪਹਿਲਾਂ ਹੁੰਦੀ ਸੀ ਨਰੇਗਾ ਸਕੀਮ,
ਹੂੰ
ਨਰੇਗਾ ਦਾ ਅਰਥ ਸੀ National Rural Employment Agreement Act.
Act, ਠੀਕ ਹੈ ਜੀ।
ਉਸ ਤੋਂ ਬਾਅਦ ਐਮ ਲਾਤਾ, ਐਮ ਦਾ ਲਾਤਾ ਵੀ ਮਹਾਤਮਾ ਗਾਂਧੀ ਮਨਰੇਗਾ ਬਣਾ, Mahatma Gandhi National Rural Employment Agreement Act ਇਹ ਬਣਾਤਾ।
ਮਨਰੇ ਮਹਾਤਮਾ ਗਾਂਧੀ ਮਨਰੇਗਾ ਬਣਾਤਾ, ਠੀਕ ਹੈ। ਹੂੰ Act, ਠੀਕ ਹੈ, ਠੀਕ ਹੈ।
ਹੁਣ ਉਹ ਬਣਾਤੀ ਜੀ ਰਾਮ ਜੀ।
ਹੂੰ
ਪਹਿਲਾਂ ਜਿਹੜਾ ਸੀ ਉਹ ਨੱਬੇ ਪਰਸੈਂਟ ਕੇਂਦਰ ਸਰਕਾਰ ਦਿੰਦੀ ਸੀ ਤੇ ਜਿਹੜਾ ਦਸ ਪਰਸੈਂਟ ਹਿੱਸਾ ਜਿਹੜਾ ਸਟੇਟ ਸਰਕਾਰ ਪਾਉਂਦੀ ਸੀ। ਇਹ ਦੋ ਹਜ਼ਾਰ ਪੰਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਇਹ ਸਕੀਮ ਚਲਾਈ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਚਲੋ ਇਹ ਸਕੀਮ ਚੱਲਦੀ ਰਹੀ, ਸਟੇਟ ਸਰਕਾਰਾਂ ਦਸ ਪਰਸੈਂਟ ਆਪਦਾ ਹਿੱਸਾ ਪਾਉਂਦੀਆਂ ਰਹੀਆਂ। ਕੰਮ ਮਿਲਦਾ ਸੀ ਇਹਦੇ 'ਚ ਸੌ ਦਿਨ ਦਾ, ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ 'ਚ ਸੌ ਦਿਨ ਦਾ ਕੰਮ ਮਿਲਦਾ ਸੀ।
ਸੌ ਦਿਨ ਦਾ। ਹੂੰ ਸੌ ਦਿਨ ਹੀ
ਤੇ ਜੇ ਕੰਮ ਵਧਾਉਣਾ ਚਾਹੁੰਦੀਆਂ ਪੰਚਾਇਤਾਂ ਤਾਂ ਉਹਨੂੰ ਡੇਢ ਸੌ ਦਿਨ ਕੀਤਾ ਜਾ ਸਕਦਾ ਸੀ।
ਸਕਦਾ ਸੀ।
ਅੱਛਾ, ਹੁਣ ਜਿਹੜਾ ਮੋਦੀ ਸਰਕਾਰ ਨੇ ਨਵਾਂ ਇੱਕ ਐਕਟ ਲਿਆਂਦਾ ਜੀ ਰਾਮ ਜੀ,
ਸੋ ਸੋ- ਸੋਧ ਕੀਤੀ ਉਹਦੇ ਚ ਕਾਨੂੰਨ ਚ।
ਸੋਧ ਮੈਦਾਨ ਕਾਨੂੰਨ ਵਿਗਾੜਤਾ, ਕਾਹਦੀ ਸੋਧ ਹੋ ਗਈ ਉਹ।
ਅੱਛਾ ਜੀ। ਹੂੰ
ਉਹਨਾਂ ਨੇ ਇੱਕ ਸੌ ਪੱਚੀ ਦਿਨਾਂ ਦਾ ਕੰਮ ਕਰਤਾ ਵੀ ਕੰਮ ਵਧਾਤਾ,
ਅੱਛਾ।
ਤੇ ਜੇ ਕੰਮ ਦੀ ਜ਼ਿਆਦਾ ਜ਼ਰੂਰਤ ਹੈ ਤਾਂ ਡੇਢ ਸੌ ਦਿਨ ਕੀਤਾ ਜਾ ਸਕਦਾ ਹੈ, ਪੱਚੀ ਦਿਨ ਹੋਰ ਵਧਾਏ ਜਾ ਸਕਦੇ, ਡੇਢ ਸੌ ਅੱਗੇ ਸੀ, ਡੇਢ ਸੌ ਹੁਣ ਕਰਤਾ, ਕੰਮ ਵਧਾਤਾ ਪੱਚੀ ਦਿਨ, ਇੱਕ ਸੌ ਪੱਚੀ ਦਿਨ ਕੁੱਲ ਕੰਮ ਹੋ ਗਿਆ। ਪਰ ਇਹਦੇ 'ਚ ਕੀਤਾ ਕੀ ਹੈ?
ਹੂੰ
ਪਹਿਲਾਂ ਤਾਂ ਇਹਦੇ 'ਚ ਇਹ ਕੀਤਾ ਵੀ ਸੱਠ ਪਰਸੈਂਟ ਹਿੱਸਾ ਕੇਂਦਰ ਸਰਕਾਰ ਦੇਊਗੀ ਤੇ ਚਾਲੀ ਪਰਸੈਂਟ ਹਿੱਸਾ ਜਿਹੜਾ ਉਹ ਸਟੇਟ ਸਰਕਾਰ ਪਾਊਗੀ। ਆਪਾਂ ਪੰਜਾਬ ਤੇ ਗੱਲ ਲਿਆਉਣਾ ਵੀ ਪੰਜਾਬ ਸਰਕਾਰ ਚਾਲੀ ਪੈਸੇ ਤੇ ਉਹ ਦੇਣਗੇ ਸੱਠ ਪੈਸੇ ਕੇਂਦਰ ਸਰਕਾਰ ਵਾਲੇ।
ਹੂੰ ਹੂੰ
ਉਹਨਾਂ ਨੇ ਆਪਦਾ ਹਿੱਸਾ ਘਟਾ ਲਿਆ।
ਵੀ ਉਹਨਾਂ ਨੇ ਨੱਬੇ ਤੋਂ ਸੱਠ ਕਰਤਾ, ਇਹ ਜਿਹੜੇ ਦਸ ਦਿਨ ਦੇ ਸੀ ਨਾਲ ਚਾਲੀ ਕਰਤਾ, ਉਹ ਤੀਹ ਪਰਸੈਂਟ ਕੱਢ ਕੇ ਇੱਧਰ ਪਾਤਾ, ਹਰੇਕ ਸਟੇਟ ਸਰਕਾਰ ਦੇ ਵਿੱਚ ਇਹਨਾਂ ਨੇ ਕਰਤਾ।
ਇਹਨਾਂ ਇਹਨਾਂ ਦਾ ਚਾਲੀ ਕਰਤਾ।
ਅੱਛਾ, ਇੱਕ ਤਾਂ ਇਹ ਕਰਤਾ, ਇੱਕ ਦੂਜਾ ਜਿਹੜਾ ਇਹਨਾਂ ਨੇ ਕੀਤਾ ਵੀ ਸੱਠ ਦਿਨ ਕੰਮ ਬੰਦ ਰਹੂਗਾ, ਜਦੋਂ ਸੀਜ਼ਨ ਹੋਊਗਾ ਨਾ ਉਦੋਂ ਕੰਮ ਬੰਦ ਰਹੂਗਾ।
ਸੀਜ਼ਨ ਸੀਜ਼ਨ ਠੀਕ ਹੈ,
ਇਹ ਇੱਕ ਨਵੀਂ ਇਹਨਾਂ ਨੇ ਗੱਲ ਵਿੱਚ ਲੈ ਆਂਦੀ, ਜੋੜਤੀ ਨਾਲ ਇੱਕ ਵੀ ਸੱਠ ਦਿਨ ਕੰਮ ਸੀਜ਼ਨ ਵੇਲੇ ਬੰਦ ਰਹੂਗਾ।
ਲਿਆਂਦੀ, ਠੀਕ ਹੈ, ਠੀਕ ਹੈ, ਬੰਦ ਰਹੂਗਾ, ਠੀਕ ਹੈ।
ਵੀ ਜਿਵੇਂ ਹੁਣ ਮਹੀਨਾ ਕੋਈ ਹਾੜੀ ਸਾਉਣੀ, ਮਹੀਨਾ ਸਾਉਣੀ, ਮਹੀਨਾ ਹਾੜੀ, ਜਾਂ ਇਸ ਤਰ੍ਹਾਂ ਜਦੋਂ ਕੰਮ ਹੋਊਗਾ ਤਾਂ ਕੰਮ ਬੰਦ ਰਿਹਾ ਕਰੂਗਾ।
ਹੂੰ ਬੰਦ ਕਰ ਦੇਣਾ।
ਅਗਲੀ ਗੱਲ ਅਗਲੀ ਗੱਲ ਇਹਨਾਂ ਨੇ ਇਹ ਕਰਤੀ ਵੀ ਅੱਗੇ ਜਿਹੜੀ ਪੰਚਾਇਤ ਸੀ, ਸਰਪੰਚ ਸੀ, ਉਹ ਕੰਮ ਦੀ ਮੰਗ ਕਰਦੇ ਸੀ ਤੇ ਕੰਮ ਸਿੱਧਾ ਵੀ ਜਾ ਕੇ ਮੰਗਿਆ ਜਾ ਸਕਦਾ ਸੀ।
ਹੂੰ ਹੂੰ ਠੀਕ ਹੈ। ਅੱਛਾ,
ਏਪੀਪੀਓ ਤੋਂ ਸਿੱਧਾ ਵੀ ਜਾ ਕੇ ਮੰਗ ਲੈਂਦੇ ਸੀ ਕੰਮ, ਫਾਰਮ ਭਰ ਕੇ ਤੇ ਜਾ ਕੇ ਸਿੱਧਾ ਵੀ ਕੰਮ ਮੰਗਦੇ ਸੀ।
ਠੀਕ ਹੈ, ਠੀਕ ਹੈ।
ਪੰਚਾਇਤ ਵੀ ਲਿਖ ਕੇ ਦਿੰਦੀ ਸੀ ਵੀ ਸਾਡੇ ਆਹ ਕੰਮ ਹੋਣ ਵਾਲਾ, ਇਹਦੀ ਜ਼ਰੂਰਤ ਹੈ, ਉਹ ਸਟਾਲ ਭਰਦੇ ਸੀ ਤੇ ਕੰਮ ਉਹਨਾਂ ਨੂੰ ਕੰਮ ਹੋ ਜਾਂਦਾ ਸੀ, ਮਿਲ ਜਾਂਦਾ ਸੀ ਕੰਮ।
ਮਸਟੋਲ ਭਰ ਕੇ ਕੰਮ ਹੋ ਜਾਂਦਾ ਸੀ। ਹੂੰ ਠੀਕ ਹੈ,
ਕਿੰਨੇ ਤਰ੍ਹਾਂ ਦਾ ਕੰਮ ਚਾਹੀਦਾ, ਉਹ ਐਸਟੀਮੇਟ ਲਾ ਕੇ ਕੰਮ ਮਿਲ ਜਾਂਦਾ ਸੀ।
ਠੀਕ ਹੈ,
ਹੁਣ ਇਹਦੇ 'ਚ ਸਟੇਟ ਸਰਕਾਰਾਂ ਦਾ ਕੰਮ ਬੰਦ ਕਰਤਾ। ਹੁਣ ਜਿਹੜਾ ਕੰਮ ਹੈ ਉਹ ਸੈਂਟਰ ਦੇਊਗਾ।
ਠੀਕ ਹੈ।
ਅੱਗੇ ਦਾ ਜਿਹੜਾ ਕੰਮ ਇਹ ਹੁੰਦਾ ਸੀ ਵੀ ਇੱਥੇ ਵਾਟਰ ਵਰਕਸ ਦੀ ਸਫਾਈ ਕਰਤੀ, ਇੱਥੇ ਨਹਿਰਾਂ ਦੀ ਸਫਾਈ ਕਰਤੀ, ਕੱਸੀਆਂ ਦੀ ਸਫਾਈ ਕਰਤੀ, ਹਸਪਤਾਲਾਂ ਦੀ ਸਫਾਈ ਕਰਤੀ, ਸਕੂਲਾਂ ਦੀ ਸਫਾਈ ਕਰਤੀ।
ਹੂੰ
ਹੁਣ ਇਹ ਨਹੀਂ ਹੋਣਾ। ਹੁਣ ਜਿਹੜਾ ਇਹ ਸੈਂਟਰ ਸਰਕਾਰ ਨੇ ਮਿਥਣਾ ਹੈ ਵੀ ਕੰਮ ਕੀ ਕਰਨ ਵਾਲਾ ਹੈ, ਉਹ ਕੰਮ ਕਰਾਉਣਗੇ।
ਹੂੰ ਹੂੰ ਕੰਮ ਕੀ ਕਰਨਾ,
ਜਿਵੇਂ ਹਾਈਵੇ ਤੇ ਪੁਲ ਬਣਦੇ ਆ, ਉਹਨਾਂ ਦਾ ਕੰਮ, ਜਿਵੇਂ ਆ ਬਣਦੇ ਆ ਭਾਰਤ ਮਾਤਾ, ਇਹਨਾਂ ਦਾ ਕੰਮ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਮਤਲਬ ਇਹੋ ਜਿਹੇ ਜਿਹੜੇ ਪ੍ਰੋਜੈਕਟ ਸੈਂਟਰ ਨੇ ਲਾਉਣੇ ਆ,
ਲਾਉਣੇ ਆ, ਠੀਕ ਹੈ, ਉਹਨਾਂ ਦੇ ਵਿੱਚ ਇਹਨਾਂ ਦਾ ਕੰਮ ਲਿਆ ਜਾਊਗਾ।
ਲਿਆ ਜਾਊਗਾ।
ਹੂੰ
ਇਹਦੇ ਵਿੱਚ ਸਟੇਟ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ, ਬੰਦ ਹੀ ਕਰ ਦਖਲਅੰਦਾਜ਼ੀ ਬੰਦ ਹੀ ਕਰ, ਉਹ ਸਾਰਾ ਸੈਂਟਰ ਤੈਅ ਕਰੂਗਾ।
ਦਖਲਅੰਦਾਜ਼ੀ ਬੰਦ ਹੀ ਕਰਤੀ। ਅੱਛਾ, ਠੀਕ ਹੈ।
ਅੱਛਾ, ਪਹਿਲੀ ਗੱਲ ਤਾਂ ਆਪਾਂ ਇਹ 'ਚ ਇਹ ਗੱਲ ਕਰਦੇ ਹਾਂ ਵੀ ਸਟੇਟ ਸਰਕਾਰ, ਮੈਨੂੰ ਦੱਸ ਵੀ ਕਿਹੜੀ ਸਟੇਟ ਸਰਕਾਰ ਹੈ ਜਿਹੜੀ ਮੁਨਾਫੇ ਚੱਲ ਰਹੀ ਹੈ ਅੱਜ ਕੱਲ੍ਹ,
ਚਾਲੀ ਪਰਸੈਂਟ ਕਿਵੇਂ ਭਰੂਗੀ?
ਕਿਵੇਂ ਭਰੂ?
ਹਾਂ,
ਇਹ ਚਾਲੀ ਪਰਸੈਂਟ ਕਿਵੇਂ ਭਰੂ?
ਚਾਲੀ ਪਰਸੈਂਟ ਦਸ ਪਰਸੈਂਟ ਵਾਸਤੇ ਤਾਂ ਪੈਸੇ ਨਹੀਂ, ਤੇ ਚਾਲੀ ਪਰਸੈਂਟ ਕਿਵੇਂ ਭਰ ਲੂਗੀ?
ਪੈਸੇ ਨਹੀਂ, ਕਿਵੇਂ ਭਰ ਲੂਗੀ?
ਇਹ ਤਾਂ ਬਹੁਤ ਵੱਡਾ ਜਿਹੜਾ ਸਰਕਾਰ ਦੇ ਹਾਥੀ ਵੱਢ ਲਏ ਜਿਵੇਂ।
ਬੰਦ ਕਰਨ ਦਾ ਇੱਕ ਤਰੀਕਾ ਵੀ ਨਰੇਗਾ ਨੂੰ ਬੰਦ ਕਰਨ ਦਾ ਇੱਕ, ਜਦੋਂ ਘਿਓ ਕੱਢਣਾ ਹੈ ਨਾ, ਉਹ ਐ ਨਹੀਂ ਕੱਢਣਾ, ਦੂਜੇ ਤਰੀਕੇ ਉਂਗਲ ਨਾਲ ਕੱਢਣਾ।
ਹੂੰ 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 ਉਂਗਲ ਪਾ ਕੇ ਕੱਢਣਾ।
ਹਾਂ, ਕੰਨ ਫੜਨਾ, ਸਿੱਧਾ ਨਹੀਂ ਫੜਨਾ, ਟੇਢੇ ਲੋਟ ਫੜਨਾ। ਵੀ ਸਟੇਟ ਸਰਕਾਰਾਂ ਦੇ ਜ਼ਿੰਮੇ ਪਾਤਾ ਵੀ ਹੁਣ ਇਹਦੇ ਚ ਬਦਨਾਮ ਸਟੇਟ ਸਰਕਾਰਾਂ ਹੋਣਗੀਆਂ, ਵੀ ਸਟੇਟ ਸਰਕਾਰਾਂ ਪੈਸੇ ਨਹੀਂ ਦਿੰਦੀਆਂ, ਤੇ ਇਸ ਕਰਕੇ ਹਾਂ ਕੰਮ ਉਹ ਸਕੀਮਾਂ ਬੰਦ ਹੋ ਜਾਣਗੀਆਂ, ਸਟੇਟ ਸਰਕਾਰਾਂ ਪੈਸੇ ਨਹੀਂ ਦਿੰਦੀਆਂ, ਅਸੀਂ ਤਾਂ ਕੰਮ ਵਧਾਇਆ।
ਹੂੰ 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 ਉਹ ਸਕੀਮਾਂ ਰੁਕ ਜਾਣਗੀਆਂ, ਉਹ ਸਕੀਮਾਂ ਬੰਦ ਹੋ ਜਾਣਗੀਆਂ।
ਵਧਾਇਆ ਤੁਸੀਂ ਕਾਹਦਾ? ਤੁਸੀਂ ਤਾਂ ਸੈਂਟਰ ਸਟੇਟ ਸਰਕਾਰ ਦੇ ਜਿਵੇਂ ਪਾਤਾ।
ਨਹੀਂ ਨਹੀਂ ਪ੍ਰਧਾਨ ਜੀ, ਗੱਲ ਇਹ ਹੈ ਵੀ ਨਾਮ ਬਦਲਣਾ ਕੀ ਹੋ ਗਿਆ? ਨਾਮ ਇਹਦੇ ਵਿੱਚ ਹੁਣ ਨਾਮ ਦੀ ਵੀ ਬਹੁਤ ਜਿਹੜੀ ਸਟੇਟਾਂ ਵਾਲੇ ਕਹਿ ਰਹੇ ਆ ਵੀ ਇਹਦੇ ਵਿੱਚ ਵਿਰੋਧੀ ਧਿਰ ਕਹਿੰਦੇ ਆ ਵੀ ਆਹ ਨਾਮ ਬਦਲਣ ਦੀ ਕੀ ਲੋੜ ਸੀ?
ਨਾ ਇੱਕ ਇਹਨੂੰ ਧਾਰਮਿਕ ਇਸ਼ੂ ਬਣਾਤਾ।
ਹੂੰ
ਅੱਗੇ ਜਦੋਂ ਇਹ ਬਦਨਾਮ ਕਰਦੇ ਸੀ ਨਰੇਗਾ ਨੂੰ, ਮਨਰੇਗਾ ਨੂੰ, ਇਹਨਾਂ ਦੇ ਖਿਲਾਫ ਨਾਅਰੇ ਵੀ ਲਾਉਂਦੇ ਸੀ ਵੀ ਨਰੇਗਾ ਦੇ ਖਿਲਾਫ ਨਾਅਰੇ ਲਾਉਂਦੇ ਵੀ ਸਾਨੂੰ ਪੂਰਾ ਕੰਮ ਨਹੀਂ ਮਿਲਦਾ, ਨਰੇਗਾ ਦੇ ਵਿੱਚ ਆਹ ਤਰੁੱਟੀਆਂ, ਆਹ ਤਰੁੱਟੀਆਂ, ਸਾਨੂੰ ਜੇ ਸੌ ਦਿਨ ਦਾ ਕੰਮ ਤਾਂ ਸਾਨੂੰ ਪੰਜਾਹ ਦਿਨਾਂ ਦਾ, ਸੱਠ ਦਿਨਾਂ ਦਾ ਕੰਮ ਇਹਦਾ ਕਿਤੇ ਪੂਰਾ ਕੰਮ ਵੈਸੇ ਪਿੰਡਾਂ 'ਚ ਮਿਲਦਾ ਵੀ ਨਹੀਂ ਸੀ, ਸੌ ਦਿਨ ਮਿਲਦਾ ਵੀ ਨਹੀਂ ਸੀ।
ਹੂੰ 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 ਮਿਲਦਾ ਵੀ ਨਹੀਂ ਗਾ। ਆਪਾਂ ਵੇਹਣੇ ਆ ਪਿੰਡਾਂ 'ਚ ਕੰਮ ਕਿੱਥੇ ਮਿਲਦਾ?
ਹਾਂ, ਤੇ ਹੁਣ ਜਿਹੜਾ ਉਹ ਬਦਨਾਮ ਕਰਨਗੇ ਜੀ ਰਾਮ ਜੀ ਨੂੰ,
ਹੂੰ ਜੀ ਰਾਮ।
ਇੱਕ ਜਿਹੜਾ ਧਾਰਮਿਕ ਮੁੱਦਾ ਬਣਾਤਾ ਵੀ ਜੇ ਨਾਅਰੇ ਲੱਗਣਗੇ ਜੀ ਰਾਮ ਜੀ ਦੇ, ਬਦਨਾਮ ਕਰਨਗੇ ਰਾਮ ਜੀ ਨੂੰ।
ਹੂੰ ਜੀ ਰਾਮ ਜੀ ਜੀ ਹੂੰ ਹੂੰ
ਕਿੱਡਾ ਇਹ ਗਲਤ ਕੰਮ ਕੀਤਾ ਵੀ ਨਾਂ ਬਦਲਣ ਨਾਲ ਉਹਨਾਂ ਨੇ ਤਾਂ ਸਿਰਫ ਇਹ ਆਖਿਆ ਵੀ ਡਾਕਟਰ ਮਨਮੋਹਨ ਸਿੰਘ ਨੇ ਆਹ ਨਾਂ ਰੱਖਿਆ ਸੀ ਤਾਂ ਆਪਾਂ ਇਹਦਾ ਨਾਂ ਆਹ ਬਦਲ ਦਈਏ,
ਬਦਲਦੀ ਹੈ।
ਵੀ ਨਾਂ ਰੱਖਣ ਦਾ ਸ਼ਹਿਰ ਦਾ ਨਾਂ ਬਦਲਤਾ।
ਜੇ ਸੋਧ ਦੀ ਸੋਧ ਹੀ ਕਰਨੀ ਸੀ, ਕੋਈ ਹੋਰ ਕਰ ਦਿੰਦੇ, ਐਡਮਿਟ ਕਰ ਦਿੰਦੇ, ਸੋਧ ਕਰ ਦਿੰਦੇ ਉਹਦੇ ਵਿੱਚ ਕੋਈ, ਚਲੋ ਬਦਲਾ ਲਿਆਂਦਾ, ਇੱਕ ਸੌ ਪੱਚੀ ਦਿਨ ਕੀਤੇ ਆ, ਚੰਗੀ ਗੱਲ ਹੈ।
ਹਾਂ, ਹੋਰ ਹਾਂ ਹੂੰ ਹੂੰ
ਜੇ ਇਹਦੇ ਨਾਲ ਸਟੇਟਾਂ ਨੂੰ ਵੀ ਪਾਵਰ ਮਿਲਦੀ, ਉਹਦਾ ਚੰਗਾ ਨਹੀਂ ਹੁੰਦਾ?
ਹੂੰ ਹਾਂ
ਹੁਣ ਕਿੱਥੇ ਮੰਨ ਲਓ ਆਪਣੇ ਤੁਸੀਂ ਵੇਹਣੇ ਆਪਾਂ ਛੱਪੜਾਂ ਦਾ ਸਫਾਈਆਂ ਰਹਿੰਦੀਆਂ, ਹੋਰ ਬਹੁਤ ਕੰਮ ਹੁੰਦੇ ਜਿਹੜੇ ਮਨਰੇਗਾ ਕਰਦੇ ਆ, ਇਹ ਹੁਣ ਮੰਨ ਲਾ ਬੰਦ ਹੀ ਹੋ ਜਾਣਗੇ ਫਿਰ।
ਹੂੰ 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 ਐਸਾ ਨਹੀਂ।
ਸਰਕਾਰ ਕੋਲੇ ਪੈਸੇ ਨਹੀਂ ਹੋਣਾ, ਸਰਕਾਰ ਕਿੱਥੋਂ ਕਰਾ ਲੂਗੀ?
ਹਾਂ
ਸਰਕਾਰ ਨੂੰ ਤਾਂ ਫੰਡ ਚਾਹੀਦੇ ਆ।
ਹਾਂ ਮੈਂ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸੁਣ ਰਿਹਾ ਸੀ, ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਸਰਕਾਰ ਇਹ ਚਾਲੀ ਪਰਸੈਂਟ ਨਹੀਂ ਦੇ ਸਕਦੀ ਤੇ ਸਾਡੀ ਸਰਕਾਰ ਬਣ ਗਈ ਅਸੀਂ ਦੇ ਦਿਆਂਗੇ, ਸਾਡੀ ਸਰਕਾਰ ਲਿਆਓ ਅਸੀਂ ਦੇ ਦਿਆਂਗੇ।
ਹੂੰ ਹੂੰ ਅੱਛਾ, ਉਹ ਕਿੱਥੋਂ ਦੇਣਗੇ? ਹਾਂ, ਉਹ ਕਿੱਥੋਂ ਦੇਣਗੇ?
ਗੱਲ ਤਾਂ ਆਹੀ ਹੈ ਵੀ ਇੱਕ ਮਤਲਬ ਵੀ ਗੱਲ ਨੂੰ ਨਾ ਗੁੰਝਲਦਾਰ ਬਣਾ ਕੇ ਕਰਨਾ ਵੀ ਸਾਡੀ ਸਰਕਾਰ, ਇੱਕ ਸਰਕਾਰ ਲਿਆਓ ਸਾਡੀ, ਝੂਠ ਮਾਰ ਕੇ ਤੇ ਅਸੀਂ ਦੇ ਦਿਆਂਗੇ।
ਹੈ ਅੱਛਾ ਅੱਛਾ,
ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਕੰਮ ਹੀ ਗਲਤ ਵਿੱਢੀ ਖੜੇ ਸੈਂਟਰ ਸਰਕਾਰ, ਤੁਸੀਂ ਰਲ ਕੇ ਸਾਰੀਆਂ ਪਾਰਟੀਆਂ ਇਹਦੇ ਖਿਲਾਫ ਕਿਉਂ ਨਹੀਂ ਲੜਦੀਆਂ?
ਗਾਮੇ ਗੱਲ ਤਾਂ ਹਾਂ।
ਤੇ ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਲਿਆਓ ਅਸੀਂ ਤਾਂ ਦੇ ਦਾਂਗੇ, ਤੇ ਇਹਨਾਂ ਨੇ ਦੇਣਾ ਨਹੀਂ। ਇਸ ਕਰਕੇ ਇਹ ਜਿਹੜਾ ਮਸਲਾ ਵਾ ਬਿਲਕੁਲ ਗਲਤ ਹੈ,
ਇਹ ਇਹ ਤੇ ਹੁਣ ਜਿਹੜੇ ਮਜ਼ਦੂਰ ਹੈ ਆਪਣੇ, ਜਿਹੜੇ ਆਪਣੇ ਆਮ ਪਿੰਡਾਂ ਦੇ ਮਜ਼ਦੂਰ ਹੈ, ਇਹਨਾਂ ਤੇ ਅਸਰ ਕਿੰਨਾ ਕੁ ਪੈਂਦਾ?
ਬੇਸਾਬਾ।
ਬੇਸਾਬਾ।
ਅੱਜ ਹੁਣ ਤੁਸੀਂ ਇਹ ਵੇਖ ਲਓ, ਧੁੰਦਾਂ ਪੈਂਦੀਆਂ, ਠੰਡ ਪੈਂਦੀ ਹੈ ਤੇ ਮਜ਼ਦੂਰਾਂ ਨੂੰ ਕਿਤੇ ਵੀ ਕੰਮ ਨਹੀਂ ਮਿਲਦਾ, ਕੋਈ ਖੇਤਾਂ 'ਚ ਕੰਮ ਹੈ ਨਹੀਂ, ਮਿਸਤਰੀਆਂ ਦਾ ਕੰਮ ਉਹ ਖੜ ਗਿਆ।
ਹੂੰ ਠੰਡ ਪੈਂਦੀ ਹੈ, ਹੂੰ ਹੂੰ ਮਸ਼ੀਨਰੀ ਯੁੱਗ ਆਉਣ ਕਰਕੇ ਬਹੁਤ ਕੰਮ ਜਿਹੜਾ ਘਟ ਗਿਆ।
ਹਾਂ, ਹੁਣ ਜਿਹੜੇ ਸਾਡੇ ਸੱਠ ਸੱਠ ਸਾਲ ਦੇ, ਪੰਜਾਹ ਪੰਜਾਹ ਸਾਲ ਦੇ ਬਜ਼ੁਰਗ ਆ ਜਾਂ ਜਿਹੜੀਆਂ ਮਾਤਾਵਾਂ ਘਰੇ ਬੈਠੀਆਂ, ਚਲੋ ਉਹ ਕੰਮ ਤੇ ਜਾਂਦੀਆਂ ਸੀ, ਕੰਮ ਘੱਟ ਕਰ ਲੈਂਦੀਆਂ ਸੀ, ਵੱਧ ਕਰ ਲੈਂਦੇ, ਨਹੀਂ ਕੰਮ ਆ ਜਾਂਦਾ ਸੀ, ਉਹ ਪੈਸਾ ਉਹਨਾਂ ਨੂੰ ਆ ਜਾਂਦਾ ਸੀ, ਉਹਨਾਂ ਦਾ ਚੁੱਲ੍ਹਾ ਤਪ ਜਾਂਦਾ ਸੀ।
ਹੂੰ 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 ਕੋਈ ਆ ਜਾਂਦਾ ਦਸ ਪੰਦਰਾਂ ਹਜ਼ਾਰ ਰੁਪਇਆ ਆ ਜਾਂਦਾ, ਵੀਹ ਪੱਚੀ ਹਜ਼ਾਰ ਰੁਪਇਆ ਆ ਜਾਂਦਾ ਸੀ ਉਹਨਾਂ ਨੂੰ। ਹੂੰ ਹੂੰ
ਜਦੋਂ ਕੰਮ ਨਹੀਂ ਹੁੰਦਾ ਸੀ ਪਾਸੇ ਆਸੇ, ਚਲੋ ਉਹ ਉਧਰੋਂ ਚੁੱਲ੍ਹਾ ਤਪਾ ਲੈਂਦੇ ਸੀ।
ਹੂੰ ਹਾਂ,
ਪਰ ਹੁਣ ਜਿਹੜਾ ਹੈ, ਹੁਣ ਤਾਂ ਵਿਹਲੇ ਬਹਿਣ ਵਾਲੀ ਗੱਲ ਹੈ। ਕੀ ਕਰਨਗੇ ਜਦੋਂ ਕੰਮ ਹੈ ਨਹੀਂ, ਖੇਤਾਂ 'ਚ ਕੰਮ ਹੈ ਨਹੀਂ, ਕਿਤੇ ਹੋਰ ਕੰਮ ਕੋਈ ਪ੍ਰੋਜੈਕਟ ਨਹੀਂ ਇੱਥੇ ਨਵੇਂ ਲੱਗ ਰਹੇ, ਕੋਈ ਕੰਮ ਨਹੀਂ ਚੱਲ ਰਿਹਾ, ਤੇ ਫਿਰ ਉਹ ਕਰਨਗੇ ਕੀ, ਕਿੱਥੋਂ ਖਾਣਗੇ ਉਹ? ਇਹ ਤਾਂ ਇੱਕ ਇਹਨਾਂ ਨੇ ਕੁਹਾੜਾ ਮਾਰਿਆ ਗਰੀਬਾਂ ਤੇ, ਗਰੀਬਾਂ ਦੇ ਚੁੱਲ੍ਹੇ ਜਿਹੜੇ ਉਹ ਬੁਝਾਏ ਆ ਇਹਨਾਂ ਨੇ, ਹੋਰ ਇਹਦੇ ਵਿੱਚ ਕੁਛ ਨਹੀਂ।
ਕੁਛ ਵੀ ਨਹੀਂ।
ਇਹ ਸਾਰਾ ਹੁਣ ਦੂਜੀ ਗੱਲ ਇਹ ਵੀ ਜੀ ਪੰਜਾਬ ਸਰਕਾਰ ਨੇ ਬੰਦ ਕਰ, ਪੰਜਾਬ ਉਹ ਲੋਕਾਂ ਨੂੰ ਪਤਾ ਹੀ ਨਹੀਂ।
ਹੂੰ ਹਾਂ
ਲੋਕ ਤਾਂ ਕਹਿੰਦੇ ਵੀ ਭਗਵੰਤ ਮਾਨ ਨੇ ਜੀ ਨਰੇਗਾ ਬੰਦ ਕਰਤੀ,
ਹਾਂ
ਨਰੇਗਾ ਦਾ ਲੋਕਾਂ ਨੂੰ ਪਤਾ ਹੀ ਨਹੀਂ ਵੀ ਇਹ ਬੰਦ ਉਹਨੇ ਨਹੀਂ ਕੀਤੀ,
ਇਹ ਕੇਂਦਰ ਸਰਕਾਰ ਦਾ ਕੰਮ ਹੈ।
ਇਹ ਕੇਂਦਰ ਸਰਕਾਰ ਦਾ ਕੰਮ ਹੈ। ਕੇਂਦਰ ਸਰਕਾਰ ਨੇ ਚਲਾਈ ਸੀ ਤੇ ਕੇਂਦਰ ਸਰਕਾਰ ਨੇ ਬੰਦ ਕਰਨ ਦਾ ਢੰਗ ਲੱਭਿਆ ਤੇ ਉਹਨਾਂ ਨੇ ਬੰਦ ਕਰਤੀ।
ਹੂੰ ਹੂੰ
ਹੋਰ ਤੁਸੀਂ ਕਹਿਣਾ ਚਾਹੁੰਦੇ?
ਪ੍ਰਧਾਨ ਜੀ, ਪਿਛਲੀ ਵਾਰ ਤੂੰ ਦੇਖਿਆ ਹੋਣਾ ਜਿਹੜੇ ਕੇਂਦਰੀ ਮੰਤਰੀ ਸੀ ਉਹ ਵੀ ਕਹਿੰਦੇ ਸੀ ਇਹ 'ਚ ਮਨਰੇਗਾ 'ਚ ਘਪਲਾ ਬਹੁਤ ਹੁੰਦਾ ਹੈ।
ਹਾਂ।
ਇਹ ਤਾਂ ਆਪਾਂ ਨੂੰ ਪਤਾ ਵੀ ਘਪਲਾ ਹੁੰਦਾ ਹੈ।
ਹੂੰ।
ਬੜਾ ਥਾਂ ਤੇ ਇੱਥੇ ਦੇਖਿਆ ਗਿੱਦੜਬਾਹੇ 'ਚ, ਹੋਰ ਕਈ ਥਾਂ ਤੇ ਉਹਨਾਂ ਨੇ ਕਿਹਾ ਇਹ ਘਪਲਾ ਉਜਾਗਰ ਕੀਤਾ ਜਾਊਗਾ। ਇਹ ਘਪਲਾ ਕਿਵੇਂ ਕਰਦੇ?
ਹਾਂ। ਘਪਲਾ ਤਾਂ ਬੇਸਾਬਾ ਹੁੰਦਾ ਤੇ ਹੋਊਗਾ ਵੀ, ਇਹ ਨਹੀਂ ਰੁਕ ਜੂ, ਰੁਕਦਾ ਹੁਣ ਵੀ ਨਹੀਂ।
ਅੱਛਾ ਅੱਛਾ ਅੱਛਾ।
ਹੁਣ ਵੀ ਕਿਹੜਾ ਹੁਣ ਨਾ ਬਦਲਾ ਰੁਕ ਜੂ?
ਹੂੰ
ਜੇ ਸੈਂਟਰ ਸਰਕਾਰ ਸੱਠ ਪਰਸੈਂਟ ਹਿੱਸਾ ਘਟਾ ਲਿਆ ਫਿਰ ਰੁਕ ਜੂ?
ਹਾਂ।
ਕੀ ਉਹਦੇ ਚ ਨਵਾਂ ਤਾਂ ਕੁਝ ਨਹੀਂ ਕੀਤਾ ਉਹਦੇ ਚ, ਆਹੀ ਕਿਸੇ ਹੇਰਾਫੇਰੀਆਂ ਕੀਤੀਆਂ ਉਹਦੇ ਚ। ਘਪਲੇ ਤਾਂ ਅੱਗੇ ਅੱਗੇ ਹੁੰਦੇ ਸੀ, ਫੋਟੋ ਜਾ ਕੇ ਇੱਕ ਵਾਰੀ ਬੰਦਾ ਖਿਚਾ ਦਿੰਦਾ, ਆਪਦੇ ਘਰਦਿਆਂ ਦੀ ਫੋਟੋ ਖਿੱਚ ਲਈ ਜਾਂ ਉਹਨੂੰ ਕਹਿਤਾ ਵੀ ਤੂੰ ਹੁਣ ਜਾ ਕੇ ਕੰਮ ਕਰ।
ਅੱਛਾ। ਹੂੰ ਕੰਮ ਕਰ ਲਾ।
ਕਈ ਥਾਵਾਂ ਤੇ ਇਹ ਵੀ ਘਪਲੇ ਆ ਵੀ ਜਿਹੜੇ ਨਾ ਸਕੂਲਾਂ ਦੇ ਵਿੱਚ ਕੋਈ ਟੀਚਰ ਲੱਗਿਆ, ਉਹਦੀਆਂ ਹਾਜ਼ਰੀਆਂ ਉੱਥੇ ਲੱਗੀ ਜਾਂਦੀਆਂ ਸੀ।
ਹੂੰ ਲੱਗੀ ਜਾਂਦੀ ਸੀ। ਇਹ ਵੀ ਆਪਣਾ ਕੇਸ ਆਇਆ ਸੀ ਇੱਕ।
ਹਾਂ, ਆਪਣੇ ਕੋਲ ਕੇਸ ਆਇਆ ਸੀ, ਇੱਕ ਲੜਕੀ ਦਾ ਇਮਤਿਹਾਨ ਸੀ, ਪੇਪਰ ਸੀ, ਉਹ ਪੇਪਰ ਦੇਈ ਜਾਂਦੀ ਸੀ ਆਪਦੇ, ਤੇ ਉਹ ਵੀ ਨਰੇਗਾ 'ਚ ਪਾਤਾ।
ਹਾਂ। ਹੂੰ ਅੱਛਾ। ਉਹ ਮਨਰੇਗਾ 'ਚ ਪਾਤਾ।
ਫਿਰ ਉਹਨਾਂ ਦੀਆਂ ਹਾਜ਼ਰੀਆਂ, ਫੋਟੋ ਕਿਤੇ ਤੇ ਕੰਮ ਕਿਤੇ, ਫੋਟੋ ਕਿਤੇ ਖਿੱਚਦੇ ਕੰਮ ਕਿਤੇ ਹੁੰਦਾ ਸੀ।
ਅੱਛਾ। ਕੰਮ ਕਿਤੇ,
ਉਹ ਉਹਨੇ ਘਰੇ ਜਾ ਕੇ ਤੇ ਉਹਨੇ ਗਲੀ 'ਚ ਖੜਾ ਕੇ ਉਹਨਾਂ ਨੂੰ ਫੋਟੋ ਖਿੱਚ ਲੈਣੀਆਂ ਤੇ ਜਾ ਕੇ ਕੰਮ ਕਿਤੇ ਕਰੀ ਜਾਂਦੇ ਸੀ।
ਹੂੰ
ਆਹੀ ਘਪਲੇ ਸਾਰੇ ਰਲ ਮਿਲ ਕੇ ਕਰਦੇ ਸੀ, ਬਸ ਆਹੀ ਕਰੇ ਕਰਦੇ ਸੀ।
ਰਲ ਮਿਲ ਕੇ ਕਰਦੇ ਆ। ਇੱਥੇ ਹੁਣ ਸਰਕਾਰ ਜਿਹੜੇ ਮੰਨ ਲਓ ਵਿਰੋਧੀ ਧਿਰ ਹੈ ਉਹ ਰੌਲਾ ਬਹੁਤ ਪਾ ਰਹੇ ਆ।
ਹੂੰ ਹੂੰ
ਪਾਰਟੀਆਂ ਦਾ ਚਲੋ ਕੰਮ ਚੱਕਣਾ ਹੈ।
ਹੂੰ
ਕੀ ਇਹਦਾ ਮਸਲੇ ਦਾ ਵੈਸੇ ਤਾਂ ਇਹ ਰਾਸ਼ਟਰਪਤੀ ਨੇ ਵੈਸੇ ਪਾਸ ਕਰਤਾ ਬਿੱਲ, ਹੋ ਗਿਆ, ਇਹ ਤਾਂ ਹੁਣ ਲੋਹੇ ਤੇ ਲਕੀਰ ਹੋ ਗਈ।
ਹੂੰ ਹੋ ਗਿਆ, ਹੂੰ
ਕੀ ਇਹ ਤੇ ਕੋਈ ਦੁਬਾਰੇ ਕੋਈ ਇਹ ਤੇ ਬੈਠ ਕੇ ਕੋਈ ਵਿਚਾਰ ਹੋ ਸਕਦਾ ਤੁਹਾਡੇ ਮੁਤਾਬਕ?
ਵਿਚਾਰ ਜੇ ਸੈਂਟਰ ਸਰਕਾਰ ਚਾਹਵੇ ਤਾਂ ਕਰ ਸਕਦੀ ਹੈ, ਜਿਵੇਂ ਉਹਨਾਂ ਨੇ ਕਾਨੂੰਨ ਬਣਾਇਆ ਤੇ ਕਾਨੂੰਨ ਰੱਦ ਕਰ ਸਕਦੀ ਹੈ।
ਅੱਛਾ ਜੀ।
ਉਹ ਤਾਂ ਸੈਂਟਰ ਸਰਕਾਰ ਦਾ ਨਾ ਵੀ ਦਬਾਅ ਪਵੇ, ਸਾਰੀਆਂ ਜਿਹੜੀਆਂ ਪਾਰਟੀਆਂ ਦਬਾਅ ਪਾਉਣ, ਫੇਰ ਸੈਂਟਰ ਸਰਕਾਰ ਇਹ ਕਾਨੂੰਨ ਵਾਪਸ ਲਵੇ ਤੇ ਕਾਨੂੰਨ ਨੂੰ ਰੱਦ ਕਰੇ, ਉਹੀ ਮਤਾ ਪਾ ਕੇ ਫਿਰ ਰੱਦ ਹੋ ਜਾਣਾ।
ਹੂੰ ਠੀਕ ਹੈ। ਹੂੰ
ਪਰ ਜੇ ਕਰਨ ਤਾਂ, ਪਰ ਕਰਦੇ ਨਹੀਂ ਇਹ। ਇਹ ਜਿਹੜਾ
ਇਹ ਤਾਂ ਇਹ ਤਾਂ ਮਜ਼ਦੂਰਾਂ ਤੇ ਬਹੁਤ ਵੱਡਾ ਜਿਹੜਾ ਇੱਕ ਮੰਨ ਜਾਂ ਸੱਟ ਮਾਰਨ ਵਾਲੀ ਗੱਲ ਹੀ ਹੈ ਵੀ ਜੇ ਮੰਨ ਲਓ ਇੱਕ ਸੌ ਪੱਚੀ ਦਿਨ ਕਰਤੇ ਆਪਾਂ, ਪਰ ਉਹਦੇ ਵਿੱਚ ਕੰਡੀਸ਼ਨਾਂ ਬਹੁਤ ਲਾਤੀਆਂ ਇਹਨਾਂ ਨੇ।
ਹੂੰ ਹਾਂ, ਇੱਕ ਸੌ ਪੱਚੀ ਦਿਨ ਕਰਤੇ ਤੇ ਇੱਕ ਸੌ ਪੱਚੀ ਦਿਨ ਤਾਂ ਸਟੇਟ ਸਰਕਾਰਾਂ ਤੇ ਪਾਤੇ, ਉਹ ਤਾਂ ਸਟੇਟ ਸਰਕਾਰਾਂ ਤੇ ਪਾਤਾ ਸਾਰਾ ਬੋਝ, ਆਪ ਤਾਂ ਕੁਝ ਨਹੀਂ ਦਿੱਤਾ ਉਹਨਾਂ ਨੇ, ਆਪ ਤਾਂ ਦਵਾਨੀ ਨਹੀਂ ਦਿੱਤੀ।
ਹਾਂ। ਹੂੰ ਬੋਝ ਪਤਾ। ਹੂੰ
ਇਹ ਬਹੁਤ ਵੱਡਾ ਘਪਲਾ ਹੈ।
ਉਹ ਘਪਲਾ ਵੀ ਹੈ ਤੇ ਇਹਦਾ ਜਿਹੜਾ ਸਿੱਧਾ ਇਫੈਕਟ ਹੈ ਉਹ ਗਰੀਬਾਂ ਤੇ ਪੈਣੇ ਪੈਣਾ।
ਬਿਲਕੁਲ ਪੈਣਾ, ਬਿਲਕੁਲ ਪੈਣਾ ਗਰੀਬਾਂ ਤੇ, ਮਜ਼ਦੂਰਾਂ ਤੇ, ਜਿਹੜੇ ਛੋਟੇ ਲੋਕ ਹੈ ਉਹਨਾਂ ਤੇ ਇਹਦਾ ਅਸਰ ਪੈਣਾ ਹੀ ਪੈਣਾ।
ਹੂੰ ਇਹ ਜਿਹੜੇ ਕੰਮ ਹੈ, ਕੰਮ ਵੀ ਆਪਾਂ ਦੇਖਿਆ ਅੱਗੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਘਟੇ ਆ।
ਹੂੰ
ਵੇਖੇ ਸੜਕਾਂ ਤੇ ਵੀ ਆਪਣੇ ਅੱਗੇ ਕੰਮ ਚੱਲਦੇ ਸੀ ਇਹ ਮਨਰੇਗਾ ਦਾ ਆਮ ਤੌਰ ਤੇ ਦੇਖਿਆ ਹੋਣਾ ਸੜਕਾਂ ਤੇ ਕਿੱਕਰਾਂ, ਪਹਾੜੀ ਕਿੱਕਰਾਂ ਜਾਂ ਹੋਰ ਕੋਈ ਕੰਮ ਚੱਲਦੇ ਰਹਿੰਦੇ ਸੀ।
ਹੂੰ
ਹੁਣ ਜੇ ਮੰਨ ਲਾ ਕੰਮ ਹੀ ਬੰਦ ਹੋ ਗਿਆ, ਮਜ਼ਦੂਰਾਂ ਨੂੰ ਹੁਣ ਵੇਖਿਆ ਪਿਛਲੇ ਛੇ ਮਹੀਨਿਆਂ ਦੇ ਵਿੱਚ ਕੰਮ ਨਹੀਂ ਮਿਲਿਆ ਹੋਊਗਾ, ਤੇ ਮਜ਼ਦੂਰ ਕਿੱਧਰ ਜਾਣਗੇ ਫਿਰ?
ਹੂੰ ਮਜ਼ਦੂਰ ਠੀਕ ਆ ਵੀ ਇਹਨਾਂ ਨੇ ਤਾਂ ਘੋੜਾ ਮਾਰਿਆ, ਇਹਨਾਂ ਨੇ ਤਾਂ ਮਜ਼ਦੂਰਾਂ ਨੂੰ ਖਤਮ ਕਰਨਾ ਹੈ।
ਹੂੰ ਹੂੰ
ਚਲੋ ਪ੍ਰਮਾਤਮਾ ਵੇਂਹਦਾ, ਰੋਟੀ ਦੇਊਗਾ ਪ੍ਰਮਾਤਮਾ। ਹੁਣ ਕੀ ਕਰਨਗੇ ਵਿਚਾਰੇ, ਵੋਟਾਂ ਪਾ ਕੇ ਪਛਤਾਉਂਦੇ ਹੋਣੇ ਆ ਤੇ ਚੱਲੀ ਜਾਣਾ, ਪਰ ਹੈ ਹੋ ਮੁਸ਼ਕਲ ਗਿਆ,
ਮੁਸ਼ਕਲ ਗਿਆ।
ਹੁਣ ਆਪਾਂ ਇਹਦੀ ਸਮਾਪਤੀ।
ਇਹ ਅੱਜ ਮੁੱਦਾ ਜਿਹੜਾ ਸੀ ਮਨਰੇਗਾ ਦਾ ਨਾਮ ਬਦਲਣ ਤੇ, ਉਸ ਤੇ ਅੱਜ ਵਿਚਾਰ ਚਰਚਾ ਕੀਤੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ।